दिल की है दस्तक और कुछ ना जानूं मैं।
Viral kulhad pizza couple Sehaj Arora ਅਤੇ Roop Kaur ਦੇ ਡਾਈਵੋਰਸ ਹੋਣ ਦੀ ਖਬਰ ਸੋਸ਼ਲ ਮੀਡੀਆ ਤੇ ਕਾਫੀ ਚਰਚਾ 'ਚ ਬਣੀ ਹੋਈ ਹੈ। ਜਦੋਂ ਦਾ Sehaj Arora ਅਤੇ Roop Kaur ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕੀਤਾ ਹੈ, ਉਦੋਂ ਤੋਂ ਹੀ ਇਹ ਗੱਲ ਕਾਫੀ ਤੇਜ਼ੀ ਨਾਲ ਫੈਲਦੀ ਪਈ ਹੈ। Sehaj Arora ਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਡਿਲੀਟ ਕਰ ਦਿੱਤਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ Roop Kaur ਕਾਫੀ ਲੰਮੇ ਸਮੇਂ ਤੋਂ ਆਪਣੇ ਬੇਟੇ ਨਾਲ ਪੇਕੇ ਘਰ ਵਿੱਚ ਰਹਿ ਰਹੀ ਹੈ ਅਤੇ ਅਜੇ ਤੱਕ ਆਪਣੇ ਪੇਕੇ ਘਰ ਹੀ ਹੈ। Roop Kaur ਨੇ ਕਾਫੀ ਸਮੇਂ ਤੋਂ ਆਪਣੇ ਹਸਬੈਂਡ Sehaj Arora ਨਾਲ ਕੋਈ ਵੀ ਪੋਸਟ ਸਾਂਝੀ ਨਹੀਂ ਕੀਤੀ। Roop Kaur ਜਦੋਂ ਵੀ ਕੋਈ ਪੋਸਟ ਸ਼ੇਅਰ ਕਰਦੀ ਹੈ ਤਾਂ ਲੋਕ ਕਮੈਂਟ ਕਰਕੇ ਇਹੀ ਪੁੱਛਦੇ ਨੇ ਕਿ ਕੀ ਸੱਚਮੁੱਚ ਹੀ ਤੁਹਾਡਾ ਡਾਈਵੋਰਸ ਹੋ ਗਿਆ ਹੈ, ਕੀ ਤੁਹਾਡੇ ਡਾਈਵੋਰਸ ਹੋਣ ਦੀ ਖਬਰ ਸੱਚੀ ਹੈ ਜਾਂ ਝੂਠੀ? ਪਰ ਅਜੇ ਤੱਕ ਇਸ ਕਪਲ ਨੇ ਕੁਝ ਵੀ ਕਲੀਅਰ ਨਹੀਂ ਕੀਤਾ। ਕਈਆਂ ਦਾ ਇਹ ਵੀ ਕਹਿਣਾ ਹੈ ਕਿ ਇਹ ਕਪਲ ਪਬਲਿਸਿਟੀ ਲਈ ਸਟੰਟ ਕਰਦਾ ਪਿਆ ਹੈ, ਪਰ ਜੇਕਰ ਐਦਾਂ ਦੀ ਕੋਈ ਵੀ ਗੱਲ ਹੁੰਦੀ ਤਾਂ Sehaj Arora ਆਪਣੇ ਅਕਾਊਂਟ ਤੇ ਐਕਟਿਵ ਜ਼ਰੂਰ ਹੁੰਦਾ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਸੱਚਮੁੱਚ ਹੀ ਇਸ ਕਪਲ ਦਾ ਡਾਈਵੋਰਸ ਹੋ ਗਿਆ ਹੈ? ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।